abohar ਦੇ ਵਪਾਰੀ ਦਾ ਕਤਲ ਕਰਨ ਵਾਲਿਆਂ ਬਾਰੇ ਵੱਡੀ ਖਬਰ। ਛੇ ਜੁਲਾਈ ਦੀ ਰਾਤ ਨੂੰ ਮਲੋਟ ਦੇ ਹੋਟਲ ਵਿੱਚ ਰੁਕੇ ਸੀ ਦੋਵੇਂ। ਹੋਟਲ 'ਚ ਵੜਦੇ ਤੇ ਗੱਡੀ ਲੈ ਕੇ ਨਿਕਲਦਿਆਂ ਦੀ ਆਈ cctv ਵੀਡੀਓ। abohar ਦੇ ਵਿੱਚ sanjay verma ਨਾਂ ਦੇ ਇੱਕ ਮਸ਼ਹੂਰ ਕੱਪੜਾ ਵਪਾਰੀ ਦਾ ਕਤਲ ਕਰ ਦਿੱਤਾ ਗਿਆ ਤੇ ਇਸ ਤੋਂ ਬਾਅਦ ਦੋ ਸ਼ੂਟਰਾਂ ਨੂੰ police ਨੇ ਗ੍ਰਿਫਤਾਰ ਕੀਤਾ ਤੇ ਉਹਨਾਂ ਦਾ ਹਥਿਆਰਾਂ ਦੀ ਬਰਾਮਦਗੀ ਕਰਵਾਉਣ ਵੇਲੇ police ਦੇ ਨਾਲ encounter ਹੋ ਗਿਆ ਤੇ ਦੋਵੇਂ ਜਾਣੇ police encounter ਦੇ ਵਿੱਚ ਮਾਰੇ ਗਏ। ਤੇ ਹੁਣ sanjay verma ਦੇ ਕਤਲ ਕਰਨ ਤੋਂ ਪਹਿਲਾਂ ਦੀ ਇੱਕ cctv ਵੀਡੀਓ ਸਾਹਮਣੇ ਆਈ ਹੈ, ਜੋ ਕਿ ਇੱਕ ਹੋਟਲ ਦੀ ਹੈ, ਜਿੱਥੇ ਉਹ ਦੋਵੇਂ ਜਾਣੇ ਆ ਕੇ ਰਾਤ ਨੂੰ ਰੁਕੇ ਸੀ ਤੇ ਇਹ ਹੋਟਲ ਮਲੋਟ ਦਾ ਦੱਸਿਆ ਜਾ ਰਿਹਾ ਹੈ। ਇੱਥੇ ਹੀ ਇੱਕ ਹੋਰ cctv ਵੀ ਸਾਹਮਣੇ ਆਈ ਹੈ, ਜਿੱਥੇ ਕਿ ਦੋਵੇਂ ਸ਼ੂਟਰ ਇੱਕ ਦੁਕਾਨ ਦੇ ਉੱਪਰ ਖੜੇ ਵਿਖਾਈ ਦੇ ਰਹੇ ਨੇ, ਜਿੱਥੇ ਕਿ ਇਹ ਲੱਗਦਾ ਹੈ ਕਿ ਉਹ ਕੁਝ ਖਰੀਦ ਰਹੇ ਨੇ। ਇੱਕ ਹੋਰ cctv ਸਾਹਮਣੇ ਆਈ ਹੈ, ਜੋ ਕਿ ਇੱਕ ਟੋਲ ਪਲਾਜ਼ਾ ਦੀ ਦੱਸੀ ਜਾ ਰਹੀ ਹੈ ਤੇ ਇੱਥੇ ਉਹਨਾਂ ਦੀ ਗੱਡੀ ਸਾਫ਼ ਵੇਖੀ ਜਾ ਸਕਦੀ ਹੈ, ਜੋ ਕਿ cctv ਤਸਵੀਰਾਂ ਦੇ ਵਿੱਚ ਕੈਦ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਹੋਟਲ ਦੀ cctv ਦੇ ਵਿੱਚ ਰਾਮ ਰਤਨ ਅਤੇ ਜਸਪ੍ਰੀਤ ਨਾਂ ਦੇ ਇਹ ਦੋਵੇਂ ਸ਼ੂਟਰ ਆਪਣੇ ਆਧਾਰ ਕਾਰਡ ਹੋਟਲ ਦੇ ਵਿੱਚ ਜਮ੍ਹਾਂ ਕਰਵਾਉਂਦੇ ਨੇ ਤੇ ਜਦੋਂ ਐਂਟਰੀ ਕਰਵਾਉਂਦੇ ਨੇ ਤਾਂ ਇਹਨਾਂ ਦੇ ਆਧਾਰ ਕਾਰਡ ਹੋਟਲ ਦੇ ਵਿੱਚ ਮੌਜੂਦ ਹੁੰਦੇ ਨੇ। ਤੇ ਉੱਥੇ ਮਲੋਟ ਦੇ ਵਿੱਚ ਦੋਵੇਂ ਜਣੇ ਹੋਟਲ ਤੋਂ ਬਾਹਰ ਦੂਸਰੇ ਦਿਨ ਯਾਨੀ ਕਿ ਸੱਤ ਜੁਲਾਈ ਨੂੰ ਇੱਕ ਗੱਡੀ ਦੇ ਵਿੱਚ ਨਿਕਲਦੇ ਹੋਏ ਵੀ ਵਿਖਾਈ ਦੇ ਰਹੇ ਨੇ। ਇਸ encounter ਤੋਂ ਬਾਅਦ sanjay verma ਦੇ ਭਰਾ ਨੇ ਵੀ police ਦੀ ਕਾਰਵਾਈ ਤੇ ਸੰਤੁਸ਼ਟੀ ਜ਼ਾਹਰ ਕੀਤੀ ਹੈ। ਉਹਨਾਂ ਦਾ ਕੀ ਕਹਿਣਾ ਹੈ, ਤੁਸੀਂ ਖੁਦ ਹੀ ਸੁਣ ਲਓ।
ਸਾਨੂੰ ਪੰਜਾਬ police ਤੇ ਪੂਰਾ ਭਰੋਸਾ ਹੈ। ਜੋ ਉਹਨਾਂ ਨੇ ਕੰਮ ਕੀਤਾ ਹੈ, ਸਾਡੇ ਕਾਲਜੇ 'ਚ ਠੰਡ ਪਈ ਹੈ ਔਰ ਬਾਕੀ ਵੀ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਫੜ ਕੇ ਸਜ਼ਾ ਦਿੱਤੀ ਜਾਵੇ ਔਰ ਕੋਈ ਵੀ ਇਸ ਦੇ ਵਿੱਚ ਰਾਜਨੀਤਿਕ ਨਾ ਕਰੇ। ਪਰਿਵਾਰ ਸਾਰਿਆਂ ਦੇ ਸਾਂਝੇ ਹੈ, ਸਾਰੇ ਪਰਿਵਾਰਾਂ ਵਾਲੇ ਹੈ। ਹੱਥ ਜੋੜ ਕੇ ਬੇਨਤੀ ਹੈ ਔਰ ਪਰਮਾਤਮਾ ਤੇ ਸਾਨੂੰ ਪੂਰਾ ਭਰੋਸਾ ਹੈ, ਸਾਨੂੰ ਇਨਸਾਫ ਮਿਲੇਗਾ ਔਰ।
ਦੱਸ ਦਈਏ ਕਿ ਇਸ encounter ਤੇ ਤੇ ਪੰਜਾਬ police ਦੀ ਕਾਰਵਾਈ ਤੇ ਸਵਾਲ ਖੜੇ ਹੋ ਰਹੇ ਸੀ, ਤਾਂ ਇਹਨਾਂ cctv ਤਸਵੀਰਾਂ ਦੇ ਸਾਹਮਣੇ ਆਉਣ ਤੋਂ ਬਾਅਦ ਇੱਕ ਹੱਦ ਤੱਕ ਇਹ ਸਪਸ਼ਟ ਹੋ ਰਿਹਾ ਹੈ ਕਿ ਦੋਵੇਂ ਸ਼ੂਟਰ ਇੱਕ ਰਾਤ ਪਹਿਲਾਂ ਮਲੋਟ ਦੇ ਇੱਕ ਹੋਟਲ ਦੇ ਵਿੱਚ ਰੁਕੇ ਸੀ ਤੇ ਦੋਵੇਂ ਸੱਤ ਜੁਲਾਈ ਨੂੰ ਉੱਥੋਂ ਬਾਹਰ ਵੀ ਨਿਕਲੇ ਸੀ ਤੇ ਇਸ ਤੋਂ ਬਾਅਦ ਹੀ ਉਹਨਾਂ ਵੱਲੋਂ abohar ਦੇ ਵਿੱਚ ਕੱਪੜਾ ਵਪਾਰੀ ਦਾ ਕਤਲ ਕਰ ਦਿੱਤਾ ਗਿਆ। jagbani ਟੀਵੀ ਲਈ ਆਦਰਸ਼ ਜੋਸਨ ਦੀ ਰਿਪੋਰਟ।